ਹਾਂਜੀ ਦੋਸਤੋ, ਸਵਾਗਤ ਤੁਹਾਡਾ ਮੇਰੇ YouTube channel ਤੇ। ਤੇ ਮੇਰੇ ਵੱਲੋਂ ਸਾਰੇ YouTube family ਨੂੰ, ਸਾਰੇ ਮੈਂਬਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਇੱਕ ਕਹਾਣੀ ਲੈ ਕੇ ਆਏ ਆ, ਜਿਹੜੀ ਕਿ ਕਹਾਣੀ ਆ ਇੱਕ ਬੜੇ ਸਧਾਰਨ ਪਰਿਵਾਰ ਨਾਲ ਜੁੜੀ ਹੋਈ ਬਿਲਕੁਲ ਸੱਚੀ ਕਹਾਣੀ। 2023 ਦਾ ਜਿਹੜਾ ਦੇਹਾਂਤ ਬੀਤਿਆ ਹੋਇਆ, ਉਹਦੇ ਵਿੱਚ ਕਹਾਣੀ ਸ਼ੁਰੂ ਕਰਦੇ ਹਾਂ ਆਪਾਂ। ਕਹਾਣੀ ਆ ਜੀ ਹਿਮਾਚਲ ਦੇ ਇੱਕ ਪਿੰਡ ਦੀ। ਹਿਮਾਚਲ ਜਿਹਨੂੰ ਕਿ ਸਾਡੇ ਆਲ ਇੰਡੀਆ ਟੂਰਿਸਟ ਪਲੇਸ ਵੱਲੋਂ ਵੀ ਜਾਣਿਆ ਜਾਂਦਾ ਹੈ ਤੇ ਦੇਵ ਭੂਮੀ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਹਿਮਾਚਲ ਦੇ ਵਿੱਚ ਇੱਕ ਕਾਰਪੈਂਟਰ, ਜਿਹੜਾ ਕਿ ਤਰਖਾਣ ਦਾ, ਲੱਕੜੀ ਦਾ ਕੰਮ ਕਰਨ ਵਾਲਾ ਇੱਕ ਆਦਮੀ ਸੀ, ਉਹ ਆਪਦੇ ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਚਲਾਉਂਦਾ ਸੀਗਾ। ਉਹਦੇ ਪੰਜ ਧੀਆਂ ਸਨ। ਜਿਹੜੀਆਂ ਪੰਜੇ ਧੀਆਂ ਸਨ, ਉਹ ਪੰਜੇ ਉਹਨੇ ਵਧੀਆ ਐਜੂਕੇਸ਼ਨ ਦੇਣ ਦੇ ਲਈ ਵਧੀਆ ਸਕੂਲ ਵਿੱਚ ਲਗਾਈਆਂ ਤਾਂ ਕਿ ਉਹਦੀਆਂ ਬੱਚੀਆਂ ਖੁਸ਼ ਬਣ ਸਕਣ। ਹੁਣ ਸਭ ਤੋਂ ਉਹਦੀ ਜਿਹੜੀ ਵੱਡੀ ਬੱਚੀ ਸੀਗੀ, ਉਹ ਸੀ ਜੀ ਰੀਆ ਧੀਮਾਨ। ਰੀਆ ਧੀਮਾਨ ਜਿਹੜੀ ਕਿ ਬਹੁਤ ਹੀ ਜ਼ਿਆਦਾ ਸਮਝਦਾਰ, ਬੜੀ ਹੁਸ਼ਿਆਰ ਬੱਚੀ ਸੀ। ਉਹਨੂੰ ਚੰਗੇ ਸਕੂਲ ਵਿੱਚ ਪੜ੍ਹਾਇਆ ਗਿਆ। ਜਦੋਂ ਹੀ ਉਹ ਆਪਦੀ ਪੜ੍ਹਾਈ ਕੰਪਲੀਟ ਕਰਦੀ ਆ ਤਾਂ ਉਹ ਇੱਕ ਏਅਰ ਹੋਸਟਸ ਵਜੋਂ ਇੱਕ ਟੈਸਟ ਦਿੰਦੀ ਆ ਤੇ ਏਅਰ ਹੋਸਟਸ ਵਜੋਂ ਇੱਕ ਏਅਰਲਾਈਨਸ ਦੇ ਵਿੱਚ ਸਿਲੈਕਟ ਹੋ ਜਾਂਦੀ ਆ। ਹੁਣ ਉਹ ਜਹਾਜ਼ਾਂ ਦੇ ਵਿੱਚ ਏਅਰ ਹੋਸਟਸ ਦੀ ਜੌਬ ਕਰਦੀ। ਉਹ ਲੜਕੀ ਇੰਨੀ ਸੋਹਣੀ ਸੁਨੱਖੀ ਆ ਤੇ ਸਮਝਦਾਰ ਆ ਕਿ ਜਦੋਂ ਹੀ ਉਹ ਜੌਬ ਕਰਨਾ ਸ਼ੁਰੂ ਕਰਦੀ ਆ ਤੇ ਉਹਨੇ ਆਪਦੇ ਪਿਤਾ ਦੀ ਪੂਰੀ ਹੈਲਪ ਕਰਨੀ ਸ਼ੁਰੂ ਕਰ ਦਿੱਤੀ, ਆਪਦੀਆਂ ਭੈਣਾਂ ਦੀ ਪੜ੍ਹਾਈ ਦਾ ਖਰਚਾ ਚੱਕਿਆ, ਆਪਦੇ ਪੇਰੈਂਟਸ ਦਾ ਖਰਚਾ ਚੱਕਿਆ ਤੇ ਆਪਦੀ ਵਧੀਆ ਜੌਬ ਕਰਨੀ ਸ਼ੁਰੂ ਕਰਤੀ। ਹੁਣ ਜਿਹੜੀ ਰੀਆ ਧੀਮਾਨ ਆ, ਉਹ ਨਾ ਬਹੁਤ ਜ਼ਿਆਦਾ ਸੁਸ਼ੀਲ ਹੁੰਦੀ ਆ, ਜਿਹਦੇ ਕਰਕੇ ਨਾ ਉਹਨੂੰ ਸਾਰੇ ਰੈਕਮੈਂਡ ਕਰਦੇ ਆ ਕਿ ਤੁਹਾਨੂੰ ਨਾ ਫਿਲਮੀ ਦੁਨੀਆ ਦੇ ਵਿੱਚ ਵੀ, ਮਾਡਲਿੰਗ ਦੇ ਵਿੱਚ ਵੀ ਕਿਤੇ ਨਾ ਕਿਤੇ ਆਪਦੇ ਆਪ ਨੂੰ ਅਜ਼ਮਾਉਣਾ ਚਾਹੀਦਾ। ਇਸ ਕਰਕੇ ਉਹ ਮਾਡਲਿੰਗ ਕਰਨੀ ਵੀ ਸ਼ੁਰੂ ਕਰ ਦਿੰਦੀ ਆ। ਜਦ ਕਿ ਉਹਨੂੰ ਏਅਰ ਹੋਸਟਸ ਦੇ ਵਜੋਂ ਫਲੈਟ ਦੇ ਵਿੱਚ ਹੀ ਬੜੇ ਸਾਰੇ ਫਿਲਮੀ ਸਿਤਾਰੇ ਵੀ ਮਿਲਦੇ ਆ। ਉਹਨਾਂ ਨੂੰ ਦੇਖ ਦੇਖ ਕੇ ਐਪਰੀਸ਼ੀਏਟ ਹੁੰਦੀ ਆ ਤੇ ਉਸ ਤੋਂ ਬਾਅਦ ਨਾ ਉਹ ਮਾਡਲਿੰਗ ਕਰਨੀ ਸ਼ੁਰੂ ਕਰ ਦਿੰਦੀ। ਉਹਦੀ ਮਾਡਲਿੰਗ ਦਾ ਜਿਹੜਾ ਕੈਰੀਅਰ ਆ, ਉਹ ਬਹੁਤ ਵਧੀਆ ਚੱਲ ਪੈਂਦਾ। ਹੁਣ ਮਾਡਲਿੰਗ ਕਰਦੇ ਕਰਦੇ ਉਹ ਆਪਦੀ ਜੌਬ ਦੇ ਵਿੱਚ ਵੀ ਬਿਜੀ ਹੁੰਦੀ ਆ। ਉਹਦਾ ਸਕੈਜੂਅਲ ਇੰਨਾ ਬਿਜੀ ਹੁੰਦਾ ਕਿ ਉਹਨੂੰ ਕੰਮ ਤੋਂ ਵਿਹਲ ਨਹੀਂ ਹੁੰਦੀ। ਉਹ ਮਿਹਨਤੀ ਲੜਕੀ ਹੁੰਦੀ ਆ। ਤਾਂ ਇੱਕ ਦਿਨ ਉਹ ਫੋਨ ਦੇ ਵਿੱਚ ਡੇਟਸ ਐਪ ਦੇਖਦੀ ਆ। ਉਹ ਐਪ ਜਿਨ੍ਹਾਂ ਰਾਹੀਂ ਲੜਕੇ ਲੜਕੀਆਂ ਅਕਸਰ ਡੇਟਿੰਗ ਕਰਦੇ ਆ, ਮਿਲਦੇ ਜੁਲਦੇ ਆ, ਗੱਲਾਂ ਬਾਤਾਂ ਕਰਦੇ ਆ, ਫਰੈਂਡ ਬਣਦੇ ਆ। ਤਾਂ ਉਹਨੂੰ ਇੱਕ ਲੜਕਾ ਮਿਲਦਾ ਮੁਕੇਸ਼। ਮੁਕੇਸ਼ ਨਾਮ ਦਾ ਲੜਕਾ ਉਹਨੂੰ ਮਿਲਦਾ, ਜਿਹੜਾ ਕਿ ਕੇਰਲਾ ਦਾ ਰਹਿਣ ਵਾਲਾ। ਮੈਂ ਤੁਹਾਨੂੰ ਫੇਰ ਇੱਕ ਗੱਲ ਇੱਥੋਂ ਰਿਅਲਾਈਜ਼ ਕਰਵਾ ਦੇਵਾਂ ਕਿ ਇਹ ਕੋਈ ਮਨਘੜਤ ਕਹਾਣੀ ਨਹੀਂ ਹੈ, ਇਹ ਸੱਚੀ ਦੁਰਘਟਨਾ ਹੈ ਇੱਕ 2023 ਦੀ, ਜਿਹੜੀ ਕਿ ਬੈਂਗਲੌਰ ਦੇ ਵਿੱਚ ਵਾਪਰੀ ਹੋਈ ਆ। ਜਿਹੜਾ ਮੁਕੇਸ਼ ਆ ਨਾ, ਉਹ ਕਿਸੇ ਕੰਪਨੀ ਦੇ ਵਿੱਚ ਇੱਕ ਇੰਜੀਨੀਅਰਿੰਗ ਦੀ ਜੌਬ ਕਰਦਾ।
ਇੰਜੀਨੀਅਰ ਆ ਉਹ ਬੈਂਗਲੌਰ। ਤਾਂ ਮੁਕੇਸ਼ ਆ ਜਿਹੜਾ, ਉਹਦਾ ਬੈਕਗਰਾਉਂਡ ਕੇਰਲ ਤੋਂ ਆ। ਤੇ ਜਦੋਂ ਉਹ ਡੇਟਿੰਗ ਐਪ ਤੇ ਇੱਕ ਦੂਜੇ ਨਾਲ ਗੱਲਬਾਤ ਕਰਦੇ ਆ, ਤਾਂ ਜਿਹੜੀ ਰੀਆ ਧੀਮਾਨ ਆ ਨਾ, ਇਹ ਦੁਬਈ ਤੋਂ ਜਦੋਂ ਫਲੈਟ ਤੋਂ ਵਾਪਸ ਆਉਂਦੀ ਆ, ਬੈਂਗਲੌਰ ਟੂ ਦੁਬਈ ਜੌਬ ਕਰਦੀ ਆ ਫਲੈਟ ਦੇ ਵਿੱਚ, ਤਾਂ ਉਹ ਆਪਸ ਵਿੱਚ ਮੈਸੇਜ ਥਰੂ ਗੱਲ ਕਰਦੇ ਆ। ਤੇ ਜਦੋਂ ਮੈਸੇਜ ਥਰੂ ਗੱਲ ਕਰਦੇ ਆ, ਤੇ ਜਿਹੜੀ ਰੀਆ ਧੀਮਾਨ ਆ, ਉਹ ਆਪਦੇ ਪੇਰੈਂਟਸ ਨੂੰ ਇਹ ਗੱਲ ਦੱਸਦੀ ਆ, ਕਿਉਂਕਿ ਉਹ ਘਰ ਵਿੱਚ ਸਭ ਤੋਂ ਵੱਡੀ ਹੁੰਦੀ ਆ ਤੇ ਉਹ ਇਸ ਟਾਈਮ ਨਾ ਉਹਦੀ ਏਜ ਆ 27 ਸਾਲ ਦੀ ਹੋ ਚੁੱਕੀ ਆ। ਤੇ ਉਹਦੇ ਪੇਰੈਂਟਸ ਅਕਸਰ ਉਹਦੀ ਮੈਰਿਜ ਬਾਰੇ ਗੱਲ ਕਰਦੇ ਆ ਉਹਦੇ ਨਾਲ ਵੀ ਆਪਾਂ ਤੇਰੇ ਲਈ ਕੋਈ ਰਿਸ਼ਤਾ ਵੇਖ ਲਈਏ। ਤਾਂ ਉਹ ਆਪਦੇ ਪੇਰੈਂਟਸ ਨੂੰ ਦੱਸਦੀ ਆ ਕਿ ਕੁਛ ਦਿਨ ਪਹਿਲਾਂ ਨਾ ਮੈਨੂੰ ਇੱਕ ਲੜਕਾ ਮਿਲਿਆ, ਜਿਹਦੇ ਨਾਲ ਸਿਰਫ ਹਜੇ ਮੈਂ ਗੱਲਬਾਤ ਕਰਦੀ ਹਾਂ, ਮੈਂ ਕੋਈ ਮੀਟਿੰਗ ਨਹੀਂ ਕੀਤੀ, ਮੈਂ ਕੋਈ ਫੇਸ ਟੂ ਫੇਸ ਨਹੀਂ ਮਿਲੀ। ਤਾਂ ਉਹ ਇੱਕ ਆਪਸ਼ਨ ਰੱਖ ਦਿੰਦੀ ਆ ਪੇਰੈਂਟਸ ਦੇ ਮੂਹਰੇ ਵੀ ਹੋ ਸਕਦਾ ਉਹ ਬੰਦੇ ਨਾਲ ਮੈਂ ਜ਼ਿੰਦਗੀ 'ਚ ਕੰਟੀਨਿਊ ਰਵਾਂ, ਕਿਉਂਕਿ ਉਹ ਜਿਹੜਾ ਮੁਕੇਸ਼ ਹੁੰਦਾ ਨਾ, ਉਹ ਵੀ ਤੇ ਰੀਆ ਧੀਮਾਨ ਵੀ ਇੱਕ ਦੂਜੇ ਨੂੰ ਨੇਚਰ ਸਮਝਣ ਵਿੱਚ ਨਾ ਜ਼ਿਆਦਾ ਸਮਝ ਚੁੱਕੇ ਹੁੰਦੇ ਆ, ਉਹਨਾਂ ਨੂੰ ਅਟੈਚਮੈਂਟ ਹੋ ਚੁੱਕੀ ਹੁੰਦੀ ਹੈ ਨਾ। ਤਾਂ ਚਲੋ ਥੋੜ੍ਹੇ ਦਿਨ ਲੰਘਦੇ ਆ ਤੇ ਜਦੋਂ ਰੀਆ ਦੁਬਈ ਤੋਂ ਵਾਪਸ ਆਉਂਦੀ ਆ, ਤਾਂ ਉਹ ਮੁਕੇਸ਼ ਨੂੰ ਕਹਿੰਦੀ ਆ ਕਿ ਸਾਨੂੰ ਫੇਸ ਟੂ ਫੇਸ ਮਿਲਣਾ ਚਾਹੀਦਾ ਨਾ। ਮਿਲਦੇ ਆ ਦੋਨੋਂ ਜਾਣੇ। ਉਹੀ ਮਿਲਦੇ ਕਿੱਥੇ ਆ? ਜਿੱਥੇ ਮੁਕੇਸ਼ ਜੌਬ ਕਰਦਾ, ਉਹਨੂੰ ਇੱਕ ਕੰਪਨੀ ਵੱਲੋਂ ਫਲੈਟ ਮਿਲਿਆ ਹੋਇਆ। ਉਹ ਫਲੈਟ ਦੇ ਵਿੱਚ ਉਹ ਮਿਲਦੇ ਆ। ਉੱਥੇ ਫਲੈਟ ਦੇ ਵਿੱਚ ਦੋਨੋਂ ਜਾਣੇ ਪੂਰੀ ਰਾਤ ਗੱਲਾਂ ਬਾਤਾਂ ਕਰਦੇ ਆ। ਤੇ ਦੋਨੇ ਜਾਣੇ ਉਹ ਮਿਲਣ ਤੋਂ ਬਾਅਦ ਫਿਰ ਇੱਕ ਮਹੀਨੇ ਬਾਅਦ ਫਿਰ ਰੀਆ ਧੀਮਾਨ ਜਿਹੜੀ ਉਹ ਦੁਬਈ ਤੋਂ ਵਾਪਸ ਆਉਂਦੀ ਆ। ਦੋਨਾਂ ਦੇ ਵਿੱਚ ਫਿਰ ਉਹੀ ਮੇਲ ਮਿਲਾਪ ਹੁੰਦਾ। ਚਲੋ ਇਦਾਂ ਹੀ 7 ਮਹੀਨੇ ਬੀਤ ਜਾਂਦੇ ਉਹਨਾਂ ਦੇ ਰਿਲੇਸ਼ਨਸ਼ਿਪ ਨੂੰ। ਹੁਣ ਰੀਆ ਨੂੰ ਇਹ ਗੱਲ ਦਾ ਪਤਾ ਨਹੀਂ ਹੁੰਦਾ ਕਿ ਜਿਹੜਾ ਮੁਕੇਸ਼ ਆ, ਉਹਦੇ ਹੋਰ ਕੁੜੀਆਂ ਦੇ ਨਾਲ ਵੀ ਰਿਲੇਸ਼ਨ ਨੇ। ਰੀਆ ਜਿਹੜੀ ਆ, ਉਹਨੂੰ ਬਹੁਤ ਜ਼ਿਆਦਾ ਸੀਰੀਅਸ ਲੈ ਚੁੱਕੀ ਆ, ਕਿਉਂਕਿ ਉਹ ਇੰਨੀ ਬਿਜ਼ੀ ਸ਼ਡਿਊਲ ਵਾਲੀ ਲੜਕੀ ਆ, ਉਹਦੇ ਕੋਲ ਟਾਈਮ ਨਹੀਂ, ਸਿਰਫ ਇੱਕ ਉਹੀ ਪਰਸਨ ਆ ਜਿਹਨੂੰ ਉਹ ਦਿਲ ਦਿਮਾਗ ਤੋਂ ਸੋਚਦੀ ਆ ਜਿਹਦੇ ਬਾਰੇ ਦੇ ਵਿੱਚ। ਤਾਂ ਉਹ ਸੋਚਦੀ ਆ ਕਿ ਬਸ ਇਹ ਮੇਰਾ ਲਾਈਫ ਪਾਰਟਨਰ ਆ, ਇਹਦੇ ਨਾਲ ਮੈਂ ਜ਼ਿੰਦਗੀ ਜਿਊਂਗੀ। ਕਿਉਂਕਿ ਫਸਟ ਮੀਟ ਤੋਂ ਲੈ ਕੇ 7 ਮਹੀਨਿਆਂ ਤੱਕ ਰੀਆ ਜਦ ਵੀ ਮੁਕੇਸ਼ ਨੂੰ ਮਿਲੀ ਸੀ, ਤਾਂ ਮੁਕੇਸ਼ ਦੇ ਕਹਿਣ ਤੇ ਰੀਆ ਨੇ ਉਹਦੇ ਨਾਲ ਫਿਜ਼ੀਕਲ ਰਿਲੇਸ਼ਨ ਬਣਾਏ ਹੋਏ ਸੀਗੇ, ਕਿਉਂਕਿ ਉਹ ਸੋਚਦੀ ਸੀ ਕਿ ਇਸ ਪਰਸਨ ਦੇ ਨਾਲ ਹੀ ਮੈਂ ਆਪਦੀ ਅਗਲੀ ਲਾਈਫ ਕੱਢੂੰਗੀ, ਹੈ ਨਾ। ਤੇ ਚਲੋ ਇਹ ਥੋੜ੍ਹੇ ਦਿਨ ਲੰਘਦੇ ਜਾਂਦੇ ਆ, ਤਾਂ ਹੁਣ ਜਿਹੜੀ ਰੀਆ, ਉਹ ਇੱਕ ਦਿਨ ਮੁਕੇਸ਼ ਨੂੰ ਉਸੇ ਫਲੈਟ ਵਿੱਚ ਫਿਰ ਮਿਲਦੀ ਆ ਤੇ ਉਹ ਉਹਨੂੰ ਕਹਿੰਦੀ ਆ ਕਿ ਮੇਰੇ ਪੇਰੈਂਟਸ ਦੀ ਕਾਲ ਆਈ ਆ ਤੇ ਉਹ ਮੈਨੂੰ ਵਿਆਹ ਲਈ ਕਹਿ ਰਹੇ ਆ ਨਾ। ਤੇ ਮੁਕੇਸ਼ ਉਸ ਨੂੰ ਟਾਲੇ ਮਟੋਲੇ ਲਾਉਂਦਾ। ਤੇ ਜਿਹੜੀ ਰੀਆ ਦੀ ਛੋਟੀ ਭੈਣ ਆ ਨਾ, ਰੀਆ ਉਹਦੀ ਪੜ੍ਹਾਈ ਦਾ ਖਰਚਾ ਚੱਕ ਕੇ ਉਹਨੂੰ IT ਕਰਾਉਂਦੀ ਆ। ਉਹ ਵੀ ਬੈਂਗਲੌਰ ਦੇ ਵਿੱਚ ਇੱਕ ਕੰਪਨੀ 'ਚ ਜੌਬ ਕਰਨ ਚਲੀ ਜਾਂਦੀ ਆ। ਹੁਣ ਰੀਆ ਜਦੋਂ ਬੈਂਗਲੌਰ ਆਉਂਦੀ ਆ, ਉਹ ਅਕਸਰ ਆਪਦੀ ਭੈਣ ਦੇ ਨਾਲ ਬੜੀ ਅਟੈਚ ਹੁੰਦੀ ਆ। ਉਹ ਹਰ ਗੱਲ ਮੁਕੇਸ਼ ਦੀ ਆਪਦੀ ਭੈਣ ਨੂੰ ਦੱਸਦੀ ਆ।
ਤਾਂ ਰੀਆ ਜਦੋਂ ਨਿੱਕੀਆਂ ਨਿੱਕੀਆਂ ਗੱਲਾਂ ਆਪਦੀ ਭੈਣ ਨਾਲ ਸ਼ੇਅਰ ਕਰਦੀ ਹੈ ਕਿ ਮੁਕੇਸ਼ ਇਸ ਤਰ੍ਹਾਂ ਕਹਿੰਦਾ, ਇਸ ਤਰ੍ਹਾਂ ਕਹਿੰਦਾ, ਉਹਦੀ ਭੈਣ ਸਾਰੀਆਂ ਗੱਲਾਂ ਸੁਣਦੀ ਆ। ਤੇ ਜਦੋਂ ਉਹ ਮੁਕੇਸ਼ ਨੂੰ ਇੱਕ ਵਾਰ ਫੋਰਸ ਕਰਦੀ ਆ ਤਾਂ ਮੁਕੇਸ਼ ਉਹਨੂੰ ਟਾਲੇ ਮਟੋਲੇ ਕਰ ਦਿੰਦਾ। ਫਿਰ ਦੂਜੀ ਵਾਰ ਇੱਕ ਮਹੀਨੇ ਦੇ ਬਾਅਦ ਰੀਆ ਫਿਰ ਫਲੈਟ ਤੋਂ ਵਾਪਸ ਆਉਂਦੀ ਆ। ਉਹ ਮੁਕੇਸ਼ ਨੂੰ ਕਹਿੰਦੀ ਆ ਕਿ ਹੁਣ ਤਾਂ ਬਹੁਤ ਟਾਈਮ ਹੋ ਗਿਆ, ਆਪਾਂ ਨੂੰ ਨਾ ਰਿੰਗ ਸੈਰੇਮਨੀ ਕਰਵਾ ਲੈਣੀ ਚਾਹੀਦੀ ਆ। ਤਾਂ ਉਸੇ ਦਿਨ ਕੀ ਹੁੰਦਾ, 11 ਮਾਰਚ 2023 ਦੀ ਰਾਤ ਨੂੰ, ਕਿ ਜਿਹੜਾ ਮੁਕੇਸ਼ ਤੇ ਰੀਆ ਨਾ ਉਸੇ ਫਲੈਟ ਵਿੱਚ ਨਾਈਟ ਸਟੇ ਕਰ ਰਹੇ ਹੁੰਦੇ ਆ ਤੇ ਦੋਨੋਂ ਡਰਿੰਕ ਕਰ ਰਹੇ ਹੁੰਦੇ ਆ। ਦੋਨਾਂ ਦੀ ਡਰਿੰਕ ਕੀਤੀ ਹੁੰਦੀ ਆ। ਉਦੋਂ ਪਤਾ ਲੱਗਦਾ ਕਿ ਸਵੇਰੇ ਜਦੋਂ ਉਹ ਫਲੈਟ ਦੇ ਥੱਲੇ ਬਹੁਤ ਸਾਰਾ ਇਕੱਠ ਹੋਇਆ ਵਾ ਤੇ ਜਿਹੜੀ ਰੀਆ ਉੱਪਰੋਂ ਫਲੈਟ ਤੋਂ ਗਿਰੀ ਹੋਈ ਆ ਤੇ ਉਹਦੀ ਡੈੱਡ ਬੋਡੀ ਥੱਲੇ ਪਈ ਆ, ਤੇ ਮੁਕੇਸ਼ ਆਸੇ-ਪਾਸੇ ਦੇਖ ਕੇ ਉਹਦਾ ਜਿਹੜਾ ਦਿਮਾਗ ਆ ਉਹ ਸੁੰਨ ਹੋ ਚੁੱਕਾ ਕਿ ਇਹ ਕੀ ਵਾਪਰ ਗਿਆ ਨਾ। ਜਦੋਂ ਪੁਲਿਸ ਆਉਂਦੀ ਆ ਤਾਂ ਪੁਲਿਸ ਦੇਖਦੀ ਆ ਕਿ ਇਹ ਜਾਂ ਤਾਂ ਕੋਈ ਮਰਡਰ ਕੇਸ ਆ ਜਾਂ ਸੁਸਾਈਡ ਆ, ਲੇਕਿਨ ਉਹ ਮੁਕੇਸ਼ ਨੂੰ ਲੈ ਜਾਂਦੇ ਆ ਫੜ ਕੇ। ਤਾਂ ਜਿਹੜੀ ਇੰਡੀਅਨ ਪੁਲਿਸ ਆ ਉਹ ਪੂਰੀ ਤਰ੍ਹਾਂ ਇਨਕੁਆਇਰੀ ਕਰਦੀ ਆ ਤੇ ਮੁਕੇਸ਼ ਨੂੰ ਪੁੱਛਦੀ ਆ ਕਿ ਤੁਹਾਡੇ ਵਿੱਚ ਰਾਤ ਕੀ ਗੱਲਬਾਤ ਅਜਿਹੀ ਹੋਈ। ਮੁਕੇਸ਼ ਕਹਿੰਦਾ ਕਿ ਰੀਆ ਮੇਰੀ ਪਾਰਟਨਰ ਸੀ, ਮੈਂ ਉਹਨੂੰ ਬਹੁਤ ਦਿਲੋਂ ਪਸੰਦ ਕਰਦਾ ਸੀ, ਉਹਦੇ ਨਾਲ ਵਿਆਹ ਵੀ ਕਰਵਾਉਣਾ ਚਾਹੁੰਦਾ ਸੀ, ਲੇਕਿਨ ਰਾਤ ਅਸੀਂ ਦੋਨੋਂ ਜਾਣੇ ਆਪਦੀ ਮਸਤੀ ਦੇ ਵਿੱਚ ਇੰਨੇ ਕੁ ਮਸਤ ਸੀ ਕਿ ਰੀਆ ਨੇ ਜਿਹੜੀ ਡਰਿੰਕ ਆ ਉਹ ਕਾਫੀ ਕਰ ਲਈ ਸੀ ਬਹੁਤ ਜ਼ਿਆਦਾ, ਤੇ ਗੱਲਾਂ ਕਰਦੇ ਕਰਦੇ ਹੱਸਦੇ ਹੱਸਦੇ ਜਿਹੜੇ ਰੀਆ ਦਾ ਬੈਲੈਂਸ ਵਿਗੜਿਆ ਤੇ ਉਹ ਉੱਪਰੋਂ ਜਿਹੜੀ ਛੱਤ ਤੋਂ ਗਿਰ ਗਈ। ਲੇਕਿਨ ਉਸ ਟਾਈਮ ਮੈਨੂੰ ਵੀ ਦਾਰੂ ਦੇ ਨਸ਼ੇ ਵਿੱਚ ਹੋਸ਼ ਨਹੀਂ ਸੀ ਕਿ ਇਹ ਕੀ ਹੋ ਗਿਆ। ਮੈਨੂੰ ਸਵੇਰੇ ਇਹ ਸਾਰੀ ਗੱਲ ਦਾ ਪਤਾ ਲੱਗਿਆ, ਜਿਸ ਕਰਕੇ ਮੈਨੂੰ ਕੁਛ ਵੀ ਇਹ ਚੀਜ਼ ਬਾਰੇ ਨਾ ਪੁੱਛੋ, ਕਿਉਂਕਿ ਪੁਲਿਸ ਸਮਝ ਚੁੱਕੀ ਸੀ ਕਿ ਮੁਕੇਸ਼ ਵੀ ਬਹੁਤ ਸਦਮੇ 'ਚ ਆ। ਤਾਂ ਪੁਲਿਸ ਨੇ ਉਹ ਜਿਹੜਾ ਕੇਸ ਆ ਉੱਥੇ ਹੀ ਠੱਪ ਕਰਤਾ, ਕਿਉਂਕਿ ਉਹਦਾ ਜ਼ਿੰਮੇਵਾਰ ਕੋਈ ਵੀ ਨਹੀਂ ਸੀਗਾ, ਰਿਲੇਸ਼ਨ ਦੋਵਾਂ ਦਾ ਸੀਗਾ, ਦੋਵਾਂ ਦੀ ਗਲਤੀ ਸੀਗੀ। ਲੇਕਿਨ ਅੱਜ ਕੇਸ ਠੱਪ ਹੁੰਦਾ ਤੇ ਕੱਲ੍ਹ ਨੂੰ ਦੂਜੇ ਦਿਨ ਜਿਹੜੇ ਰੀਆ ਦੇ ਮਾਤਾ ਪਿਤਾ ਉਹ ਹਿਮਾਚਲ ਤੋਂ ਬੈਂਗਲੌਰ ਪੁਲਿਸ ਥਾਣੇ 'ਚ ਪਹੁੰਚਦੇ ਆ ਤੇ ਉੱਥੇ ਜਾ ਕੇ ਉਹ ਅਜਿਹੀ ਚੀਜ਼ ਦਿਖਾਉਂਦੇ ਆ ਕਿ ਜਿਸ ਨਾਲ ਪੁਲਿਸ ਦੇ ਵੀ ਰੌਂਗਟੇ ਖੜ੍ਹੇ ਹੋ ਜਾਂਦੇ ਆ। ਅਜਿਹੀ ਚੀਜ਼ ਜਦੋਂ ਮਾਂ ਪਿਓ ਕਹਿੰਦਾ ਕਿ ਸਾਡੀ ਬੇਟੀ ਦੇ ਕੇਸ ਦੀ ਇਨਕੁਆਇਰੀ ਹੋਣੀ ਚਾਹੀਦੀ ਹੈ, ਲੇਕਿਨ ਪੁਲਿਸ ਵਾਲੇ ਮਨ੍ਹਾ ਕਰ ਦਿੰਦੇ ਆ ਕਿ ਨਹੀਂ, ਤੁਹਾਡੀ ਬੇਟੀ ਦਾ ਜਿਹੜਾ ਕਿ ਮਰਡਰ ਕੇਸ ਨਹੀਂ ਸੀ, ਨਾ ਹੀ ਸੁਸਾਈਡ ਸੀ, ਉਹ ਤਾਂ ਇੱਕ ਅਚਾਨਕ ਘਟਨਾ ਸੀਗੀ, ਦੁਰਘਟਨਾ, ਜਿਹਨੂੰ ਇੱਕ ਐਕਸੀਡੈਂਟ ਕਹਿ ਸਕਦੇ ਹਾਂ ਆਪਾਂ। ਤਾਂ ਉਹ ਘਟਨਾ ਤਾਂ ਕਿਸੇ ਨਾਲ ਵੀ ਵਾਪਰ ਸਕਦੀ ਆ, ਲੇਕਿਨ ਜਿਹੜੀ ਰੀਆ ਦੀ ਮਦਰ ਆ ਉਹ ਇਸ ਲਈ ਪੁਲਿਸ ਨੂੰ ਮਜਬੂਰ ਕਰਦੀ ਆ। ਤੇ ਜਦੋਂ ਪੁਲਿਸ ਨਹੀਂ ਗੱਲ ਸੁਣਦੀ ਤਾਂ ਅਖੀਰ ਉਹ ਆਪਦੀ ਛੋਟੀ ਬੇਟੀ ਦਾ ਜਿਹੜਾ ਫੋਨ ਆ, ਫੋਨ ਦੀਆਂ ਕਾਲ ਰਿਕਾਰਡਿੰਗਸ ਆ, ਉਹ ਟੇਬਲ 'ਤੇ ਰੱਖਦੀ ਆ ਤੇ ਸੁਣਾਉਂਦੀ ਆ ਕਿ ਰੀਆ ਰੋ ਰੋ ਕੇ ਆਪਦੀ ਭੈਣ ਨੂੰ ਕਹਿ ਰਹੀ ਆ ਕਿ ਮੈਂ ਇਸ ਨਾਲ ਵਿਆਹ ਕਰਵਾਉਣਾ ਚਾਹੁੰਦੀ ਆ, ਤੇ ਇਹ ਮੈਨੂੰ ਕਹਿੰਦਾ ਕਿ ਮੇਰੀ ਜ਼ਿੰਦਗੀ ਵਿੱਚ ਤਾਂ ਅਜਿਹੀਆਂ ਬਹੁਤ ਕੁੜੀਆਂ ਆਈਆਂ ਨੇ, ਤੂੰ ਮੈਨੂੰ ਸੀਰੀਅਸ ਕਿਉਂ ਲੈ ਕੇ ਬੈਠੀ ਆ? ਜੇ ਤੂੰ ਮੈਨੂੰ ਜ਼ਿਆਦਾ ਫੋਰਸ ਕੀਤਾ ਤਾਂ ਮੈਂ ਤੈਨੂੰ ਜਾਨੋਂ ਵੀ ਮਾਰ ਸਕਦਾ। ਤਾਂ ਇਸ ਕਰਕੇ ਜਿਹੜੀ ਰੀਆ, ਉਹ ਆਪਦੀ ਭੈਣ ਨੂੰ ਦਿਨ 'ਚ ਤਿੰਨ ਤਿੰਨ ਚਾਰ ਚਾਰ ਕਾਲਾਂ ਕਰਦੀ ਸੀ, ਇਹੀ ਗੱਲਾਂ ਦੱਸਦੀ ਸੀ ਕਿ ਮੈਂ ਮੁਕੇਸ਼ ਬਿਨਾਂ ਨਹੀਂ ਰਹਿ ਸਕਦੀ, ਲੇਕਿਨ ਇਹ ਮੈਨੂੰ ਮਾਰਨ ਦੀਆਂ ਧਮਕੀਆਂ ਦੇ ਰਿਹਾ ਤੇ ਜੇ ਮੈਂ ਮਰ ਜਾਂਦੀ ਹਾਂ ਤਾਂ ਮੇਰਾ ਜ਼ਿੰਮੇਵਾਰ ਵੀ ਇਹ ਹੋਵੇਗਾ, ਕਿਉਂਕਿ ਮੈਂ ਇਸ ਤੋਂ ਬਿਨਾਂ ਨਹੀਂ ਰਹਿ ਸਕਦੀ ਤੇ ਇਹ ਮੇਰੇ ਨਾਲ ਵਿਆਹ ਕਰਾਉਣਾ ਨਹੀਂ ਚਾਹੁੰਦਾ। ਤੇ ਮੈਨੂੰ ਨਹੀਂ ਪਤਾ ਕਿ ਇਹਦਾ ਬਾਹਰ ਕਿੰਨੀਆਂ ਲੜਕੀਆਂ ਦੇ ਨਾਲ, ਕਿਉਂਕਿ ਇਹ ਮੈਨੂੰ ਡੇਲੀ ਦੀਆਂ ਆਪਦੀਆਂ ਫੋਟੋਗ੍ਰਾਫਸ ਦਿਖਾਉਂਦਾ ਕਿ ਆਹ ਲੜਕੀ ਮੇਰੀ ਗਰਲਫ੍ਰੈਂਡ ਬਣੀ ਆ, ਇਹ ਬਣੀ ਆ। ਲੇਕਿਨ ਜਦੋਂ ਇਹ ਬੰਦੇ ਨੇ ਮੇਰੇ ਨਾਲ ਸ਼ੁਰੂਆਤ ਕੀਤੀ ਸੀ, ਉਦੋਂ ਇੱਕ ਵਾਅਦੇ ਨਾਲ ਕੀਤੀ ਸੀ ਕਿ ਮੈਂ ਤੇਰੇ ਨਾਲ ਰਿਲੇਸ਼ਨ ਤਾਂ ਬਣਾ ਰਿਹਾ ਤਾਂ ਕਿ ਤੂੰ ਮੇਰੀ ਹੋਣ ਵਾਲੀ ਪਤਨੀ ਆ, ਤੂੰ ਮੇਰੀ ਵਾਈਫ ਆ। ਜਦੋਂ ਪੁਲਿਸ ਸਾਰੀ ਇਨਕੁਆਇਰੀ ਉਹ ਕਰਦੀ ਆ, ਸਾਰੀਆਂ ਰਿਕਾਰਡਿੰਗਸ ਲੈਂਦੀ ਆ, ਤਾਂ ਉਸ ਟਾਈਮ ਜਿਹੜਾ ਮੁਕੇਸ਼ ਆ, ਆਰਾਮ ਨਾਲ ਆਪਦੇ ਫਲੈਟ ਵਿੱਚ ਸੌਂ ਰਿਹਾ ਹੁੰਦਾ। ਤਾਂ ਪੁਲਿਸ ਉਸ 'ਤੇ ਛਾਪਾਮਾਰੀ ਕਰਕੇ ਮੁਕੇਸ਼ ਨੂੰ ਸਟੇਸ਼ਨ 'ਚ ਲੈ ਕੇ ਆਉਂਦੀ ਆ। ਉਹਨੂੰ ਪੁਲਿਸ ਸਟੇਸ਼ਨ ਲਿਆ ਕੇ ਪੁੱਛਿਆ ਜਾਂਦਾ ਹੈ ਕਿ ਕੀ ਇਹ ਸੱਚ ਆ? ਤੇ ਉਸ ਟਾਈਮ ਉਹਦੇ 'ਤੇ ਦਾਬਾ ਵੀ ਪਾਇਆ ਜਾਂਦਾ ਤੇ ਉਸ ਟਾਈਮ ਮੁਕੇਸ਼ ਸਭ ਕੁਝ ਸੱਚ-ਸੱਚ ਦੱਸਦਾ ਹੈ ਕਿ ਹਾਂ, ਇਹ ਸੱਚ ਹੈ, ਰੀਆ ਮੈਨੂੰ ਮਜਬੂਰ ਕਰ ਰਹੀ ਸੀ ਵਿਆਹ ਕਰਨ ਦੇ ਲਈ, ਲੇਕਿਨ ਮੈਂ ਨਹੀਂ ਸੀ ਕਰਾਉਣਾ ਚਾਹੁੰਦਾ, ਕਿਉਂਕਿ ਰੀਆ ਦੀ ਜੌਬ ਇਸ ਤਰ੍ਹਾਂ ਦੀ ਸੀ ਕਿ ਅੱਜ ਉਹ ਇੱਥੇ ਆ, ਕੱਲ੍ਹ ਉਹ ਦੁਬਈ ਚਲੀ ਜਾਵੇਗੀ। ਨਾਲੇ ਮੇਰਾ ਕੋਈ ਉਸ ਨਾਲ ਵਿਆਹ ਕਰਾਉਣ ਦਾ ਵਿਚਾਰ ਨਹੀਂ ਸੀ। ਮੇਰਾ ਡੇਲੀ ਇੱਕ ਨਵੀਂ ਕੁੜੀ ਨਾਲ ਰਿਲੇਸ਼ਨ ਹੁੰਦਾ ਸੀ। ਉਸੇ ਤਰ੍ਹਾਂ ਹੀ ਉਹਨਾਂ ਕੁੜੀਆਂ ਵਿੱਚੋਂ ਹੀ ਇੱਕ ਰੀਆ ਕੁੜੀ ਸੀ, ਲੇਕਿਨ ਇਹ ਮੈਨੂੰ ਜ਼ਿਆਦਾ ਸੀਰੀਅਸ ਲੈ ਗਈ ਸੀ। ਮੈਂ ਨਹੀਂ ਸੀ ਚਾਹੁੰਦਾ ਕਿ ਇਹ ਮੇਰੀ ਜ਼ਿੰਦਗੀ ਦੀ ਕੋਈ ਅੜਚਣ ਬਣੇ ਜਾਂ ਮੇਰਾ ਕੈਰੀਅਰ ਖਰਾਬ ਹੋਵੇ। ਇਸ ਕਰਕੇ ਜਦੋਂ ਅਸੀਂ ਦੋਨੋਂ ਜਾਣੇ ਡਰਿੰਕ ਕਰ ਰਹੇ ਸੀ ਤਾਂ ਮੈਂ ਰੀਆ ਨੂੰ ਪਿਆਰ ਜਤਾਉਣ ਦੇ ਬਹਾਨੇ ਉੱਪਰੋਂ ਫਲੈਟ ਤੋਂ ਧੱਕਾ ਦਿੱਤਾ ਸੀ, ਜਿਸ ਨਾਲ ਉਸ ਦੀ ਮੌਤ ਹੋਈ ਆ। ਤਾਂ ਪੁਲਿਸ ਉਸੇ ਟਾਈਮ ਹੱਥਕੜੀਆਂ ਲਾ ਕੇ ਉਸ ਨੂੰ ਅਰੈਸਟ ਕਰਦੀ ਆ ਤੇ ਉਸ ਨੂੰ 14 ਸਾਲ ਦੀ ਜਿਹੜੀ ਸਜ਼ਾ ਉਹ ਵੀ ਸੁਣਾਈ ਜਾਂਦੀ ਆ। ਲੇਕਿਨ ਰੀਆ ਦੇ ਮਾਂ-ਪਿਓ ਥਾਣੇ ਵਿੱਚ ਉਸ ਦੀ ਪਈ ਡੈੱਡ ਬੋਡੀ ਦੇ ਕੋਲ ਰੋ ਰੋ ਕੇ ਵਰਲਾਪ ਕਰਦੇ ਆ ਕਿ ਸਾਡੀ ਇਹ ਬੱਚੀ ਸਾਡੀ ਧੀ ਨਹੀਂ ਸੀ, ਸਾਡਾ ਬੇਟਾ ਸੀ, ਜਿਹੜਾ ਕਿ ਸਾਡੇ ਘਰ ਦੇ ਸੱਤ ਹੋਰ ਮੈਂਬਰਾਂ ਨੂੰ ਪਾਲ ਰਿਹਾ ਸੀ। ਲੇਕਿਨ ਇੱਕ ਬੰਦੇ ਦੀ ਗਲਤੀ ਕਰਕੇ, ਇੱਕ ਬੰਦੇ ਦੇ ਲਾਲਚ ਕਰਕੇ ਸਾਡੀ ਜ਼ਿੰਦਗੀ, ਸਾਡੀ ਬੱਚੀ ਦੀ ਜ਼ਿੰਦਗੀ ਬਰਬਾਦ ਹੋ ਗਈ। ਉਸਦੇ ਪਿਤਾ ਕਹਿੰਦੇ ਆ ਕਿ ਸਾਡੀ ਬੱਚੀ ਸ਼ੁਰੂ ਤੋਂ ਬਹੁਤ ਦਿਮਾਗੀ ਸੀ, ਬਹੁਤ ਦਿਮਾਗ ਵਾਲੀ ਸੀ, ਲੇਕਿਨ ਇਹ ਰਿਸ਼ਤੇ ਦੇ ਵਿੱਚ ਉਹ ਦਿਲ ਤੋਂ ਕੰਮ ਲੈ ਗਈ, ਕਿਉਂਕਿ ਉਹ ਇੱਕ ਇਨਸਾਨ ਨੂੰ ਦਿਲ ਤੋਂ ਪਸੰਦ ਕਰਦੀ ਸੀ, ਜਿਹੜਾ ਰਿਸ਼ਤਾ, ਜਿਹੜਾ ਇਨਸਾਨ ਉਹਦੀ ਮੌਤ ਦਾ ਕਾਰਨ ਬਣਿਆ।
ਤੇ ਉਹ ਵਾਰ-ਵਾਰ ਹੱਥ ਜੋੜ ਕੇ ਲੋਕਾਂ ਨੂੰ, ਬੱਚਿਆਂ ਨੂੰ ਤੇ ਆਉਣ ਵਾਲੇ ਭਵਿੱਖ ਵਾਲੇ ਜਿਹੜੇ ਵੀ ਅਜਿਹੇ ਰਿਸ਼ਤੇ, ਉਹਨਾਂ ਨੂੰ ਕਹਿੰਦੇ ਆ ਕਿ ਸੋਸ਼ਲ ਮੀਡੀਆ ਤੇ ਅਜਿਹੇ ਰਿਸ਼ਤਿਆਂ ਤੋਂ ਬਚੋ, ਜਿਹੜੇ ਤੁਹਾਨੂੰ ਝੂਠਾ ਦਿਖਾਵਾ ਦਿਖਾ ਕੇ, ਝੂਠਾ ਪਿਆਰ ਦਿਖਾ ਕੇ ਆਪਣੇ ਜਾਲ 'ਚ ਫਸਾਉਂਦੇ ਆ ਤੇ ਜਿਹੜੇ ਜਾਲ 'ਚ ਫਸਣ ਤੋਂ ਬਾਅਦ ਅੰਤ ਉਹਨਾਂ ਦਾ ਮੌਤ ਹੁੰਦਾ ਤੇ ਮੌਤ ਤੋਂ ਬਾਅਦ ਵੀ ਅੰਤ ਹੁੰਦਾ ਸੋਸ਼ਲ ਮੀਡੀਆ ਤੇ ਵਾਇਰਲ। ਕਿਉਂਕਿ ਸੋਸ਼ਲ ਮੀਡੀਆ ਤੇ ਅਜਿਹੀਆਂ ਲੱਖਾਂ ਕਹਾਣੀਆਂ, ਲੱਖਾਂ ਸਟੋਰੀਆਂ ਨੇ, ਜਿਹੜੀਆਂ ਕਿ ਸੋਸ਼ਲ ਮੀਡੀਆ ਤੋਂ ਸ਼ੁਰੂ ਹੋ ਕੇ ਸੋਸ਼ਲ ਮੀਡੀਆ ਤੇ ਜਾਂ YouTube ਤੇ ਜਾਂ ਇੰਸਟਾ ਤੇ ਜਾਂ ਫੇਸਬੁੱਕ ਤੇ ਹੀ ਖਤਮ ਹੋ ਜਾਂਦੀਆਂ ਨੇ, ਕਿਉਂਕਿ ਝੂਠੇ ਰਿਸ਼ਤੇ ਝੂਠੀ ਬੁਨਿਆਦ ਲੈ ਕੇ ਆਉਂਦੇ ਨੇ। ਜਿਹੜਾ ਕਿ ਇੱਕ ਰੀਆ, ਜਿਹੜੀ ਕਿ ਇੱਕ ਆਮ ਘਰ ਦੀ ਬੱਚੀ, ਜਿਹਨੇ ਕਿ ਏਅਰ ਹੋਸਟਸ ਬਣਨ ਦਾ ਸੁਪਨਾ ਪੂਰਾ ਕੀਤਾ, ਮਾਡਲਿੰਗ ਦਾ ਸੁਪਨਾ ਪੂਰਾ ਕੀਤਾ, ਆਪਣੀ ਭੈਣ ਦੀ ਜੌਬ ਦਾ ਸੁਪਨਾ ਪੂਰਾ ਕੀਤਾ, ਲੇਕਿਨ ਆਪਣੇ ਸੁਪਨੇ ਦਿਲ ਵਿੱਚ ਲੈ ਕੇ ਉਹ ਮੌਤ ਨੂੰ ਗਲ ਲਾ ਗਈ। ਉਹ ਵੀ ਕਿਸ ਉਹ ਝੂਠੇ ਇਨਸਾਨ ਦੀ ਬਦੌਲਤ, ਜਿਹੜਾ ਕਿ ਸਿਰਫ ਉਹਨੂੰ ਯੂਜ਼ ਕਰਨਾ ਚਾਹੁੰਦਾ ਸੀ ਤੇ ਯੂਜ਼ ਕਰ ਰਿਹਾ ਸੀ। ਉਮੀਦ ਆ ਕਿ ਤੁਹਾਨੂੰ ਕਹਾਣੀ ਪਸੰਦ ਆਈ ਹੋਵੇਗੀ। ਕੱਲ੍ਹ ਨਵੀਂ ਸਟੋਰੀ ਲੈ ਕੇ ਆਵਾਂਗੇ ਤੁਹਾਡੇ ਲਈ, ਰੀਅਲ ਸੱਚੀ ਸਟੋਰੀ ਲਿਆਉਣ ਦੀ ਕੋਸ਼ਿਸ਼ ਕਰਾਂਗੇ। ਸਟੋਰੀ ਵਧੀਆ ਲੱਗੀ ਤਾਂ ਅੱਗੇ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ। ਕੱਲ੍ਹ ਕਿਸ ਤਰ੍ਹਾਂ ਦੀ ਕਹਾਣੀ ਸੁਣਨਾ ਚਾਹੁੰਦੇ ਹੋ ਤੁਸੀਂ, ਕਹਾਣੀ ਦੇ ਥੱਲੇ ਕਮੈਂਟ ਕਰਕੇ ਵੀ ਦੱਸ ਸਕਦੇ ਹੋ। ਕਿਸ ਲੈਵਲ ਤੇ ਸੁਣਨਾ ਚਾਹੁੰਦੇ ਹੋ, ਉਸ ਤਰ੍ਹਾਂ ਦੇ ਵੀ ਕਮੈਂਟ ਕਰ ਸਕਦੇ ਹੋ। ਅਗਰ ਕਿਸ ਤਰ੍ਹਾਂ ਦੀ ਤੁਹਾਨੂੰ ਮੇਰੀ ਕਹਾਣੀ ਲੱਗੀ ਤਾਂ ਉਹ ਵੀ ਤੁਸੀਂ ਦੱਸ ਸਕਦੇ ਹੋ। ਅੱਜ ਲਈ ਇੰਨਾ ਹੀ, ਧੰਨਵਾਦ ਜੀ, ਕੱਲ੍ਹ ਮਿਲਦੇ ਹਾਂ।